ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ।
ਪੁੱਤ, ਕੀ ਗੱਲ ਹੈ, ਟਾਈਮ ਨਾਲ ਤਿਆਰ ਹੋ ਗਿਆ ਅੱਜ?
ਹਾਂ, ਮੈਂ ਕਿਹਾ ਚੱਲੀਏ ਡੈਡੀ, ਵਿਆਹਾਂ ਵੂਹਾਂ ਦਾ ਸੀਜ਼ਨ ਆ।
ਅੱਛਾ।
ਤੇ ਮੈਂ ਕਿਹਾ ਚੱਲੀਏ, ਉਹ ਲੋਕ ਫਿਰ ਆਉਂਦੇ ਫਰਿੱਜਾਂ ਫਰੁੱਜਾਂ, ਮਸ਼ੀਨਾਂ ਮਸ਼ਾਨਾਂ ਵਗੈਰਾ ਲੈਣ।
ਹੂੰ ਹੂੰ
ਮੈਂ ਜਾ ਕੇ ਵੇਲੇ ਨਾਲ ਖੋਲੀਏ ਦੁਕਾਨ।
ਆਹ ਟਾਈਮ ਵੀ ਕਾਫੀ ਹੋ ਗਿਆ ਤੇ।
ਹਾਂ ਮੰਮੀ, ਰੋਟੀ ਲਾਓ, ਮੈਂ ਖਾ ਕੇ ਜਾਣਾ ਜਲਦੀ ਦੁਕਾਨ ਤੇ, ਕੰਮ ਫਿਰ ਵਾਹਵਾ ਹੁੰਦਾ ਅੱਜ ਕੱਲ।
ਸੁੱਖ ਮੇਰਾ ਪੁੱਤ ਬਹੁਤ ਮਿਹਨਤ ਕਰਦਾ, ਸਾਰਾ ਦਿਨ ਕੰਮ ਕਰਦਾ ਦੁਕਾਨ ਤੇ, ਥੱਕ ਜਾਂਦਾ। ਪੁੱਤ, ਉਹਨੂੰ ਛੋਟੇ ਨੂੰ ਵੀ ਨਾਲ ਲਾਇਆ ਕਰ, ਉਹ ਵੀ ਕੁਛ ਸਿੱਖ ਲਵੇ।
ਕੋਈ ਨਹੀਂ ਮੰਮੀ, ਸਾਰੀ ਉਮਰ ਕੰਮ ਹੀ ਕਰਨਾ ਵਾ, ਕੋਈ ਗੱਲ ਨਹੀਂ। ਉਹਨੇ ਪੜ੍ਹਨਾ ਪੁੜਨਾ ਵੀ ਹੁੰਦਾ ਫਿਰ, ਕੋਈ ਗੱਲ ਨਹੀਂ, ਉਹਦੀ ਪੜ੍ਹਾਈ ਖਰਾਬ ਹੁੰਦੀ ਆ।
ਸੁੱਖ, ਛੁੱਟੀ ਵਾਲੇ ਦਿਨ ਨਿੱਕੇ ਨੂੰ ਵੀ ਨਾਲ ਲੈ ਜਾਇਆ ਕਰ ਦੁਕਾਨ ਤੇ।
ਕੋਈ ਨਹੀਂ ਡੈਡੀ, ਲੈ ਜਾ ਕਰਾਂਗੇ। ਮੰਮੀ ਉੱਠੋ, ਮੈਨੂੰ ਰੋਟੀ ਲਿਆ ਕੇ ਦਿਓ।
ਹਾਂ, ਰੋਟੀ ਬਣੀ ਹੈ ਪੁੱਤ, ਮੈਂ ਲੈ ਕੇ ਆਉਂਦੀ ਰਸੋਈ ਚੋਂ।
ਹਾਂਜੀ, ਲਿਆਓ।
ਆ ਲੈ ਪੁੱਤ ਰੋਟੀ।
ਲਿਆਓ। ਚੰਗਾ ਮੰਮੀ, ਚੱਲਦਾ ਮੈਂ ਦੁਕਾਨ ਤੇ।
ਚਲ ਠੀਕ ਆ ਪੁੱਤ, ਚੰਗਾ।
ਸੁੱਖ ਸਾਰਾ ਕੰਮ ਸਾਂਭੀ ਫਿਰਦਾ ਦੁਕਾਨ ਦਾ, ਮੇਰੇ ਤੋਂ ਤੇ ਦੁਕਾਨ ਤੇ ਜਾਇਆ ਵੀ ਨਹੀਂ ਜਾਂਦਾ। ਤੇ ਅੱਜ ਵੀ ਮੈਨੂੰ ਸਰਪੰਚ ਸਾਹਿਬ ਨੇ ਬੁਲਾਇਆ ਸੀ ਤੇ ਮੇਰੇ ਕੋਲ ਟਾਈਮ ਹੀ ਇੰਨਾ ਕੁ ਨਹੀਂ ਆ, ਤੇ ਛੋਟਾ ਵਿਹਲਾ ਘੁੰਮਦਾ ਰਹਿੰਦਾ ਵਾ, ਤੇ ਉਹਨੂੰ ਵੀ ਨਾਲ ਆਪਾਂ ਭੇਜ ਦਿਆ ਕਰੀਏ।
ਮੈਂ ਤਾਂ ਸੁੱਖ ਨੂੰ ਬਥੇਰਾ ਕਹਿੰਨੀ ਆ ਕਿ ਇਹਨੂੰ ਕੰਮ ਤੇ ਖੜਿਆ ਕਰ ਨਾਲ। ਸੁੱਖ ਕਹਿੰਦਾ, ਕੋਈ ਨਹੀਂ ਮੰਮੀ, ਇਹਨੂੰ ਪੜ੍ਹਨ ਲਿਖਣ ਦਿਓ, ਇਹਦੀ ਐਸ਼ ਕਰਨ ਦੀ ਉਮਰ ਹੈ ਜੇ।
ਹਾਂਜੀ।
ਐਸ਼ ਕਰਦਿਆਂ ਕਰਦਿਆਂ ਮੈਂ ਕਿਹਾ ਤੂੰ ਉਹਨੂੰ ਸਿਰ ਤੇ ਚੜਾਈ ਜਾਨਾ, ਉਹਦੇ ਨੂੰ ਨਾਲ ਖੜਿਆ ਕਰ, ਕੋਈ ਥੋੜੀ ਬਹੁਤੀ ਉੱਤੇ ਜ਼ਿੰਮੇਵਾਰੀ ਪਵੇ, ਪਰ ਸੁੱਖ ਵੀ ਨਹੀਂ ਮੰਨਦਾ।
ਕੁਲਵਿੰਦਰ, ਹੁਣ ਆਪਾਂ ਸੁੱਖ ਬਾਰੇ ਵੀ ਸੋਚੀਏ, ਉਹਦੀ ਉਮਰ ਹੋ ਗਈ ਹੁਣ ਵਿਆਹ ਵਾਲੀ।
ਹਾਂਜੀ, ਠੀਕ ਕਿਹਾ ਤੁਸੀਂ, ਪਰ ਮੈਂ ਸੁੱਖ ਦੀ ਵਹੁਟੀ ਆਪਣੀ ਮਰਜ਼ੀ ਨਾਲ ਲੈਣੀ ਆ, ਜਿਹੜੀ ਮੇਰੇ ਕਹਿਣਾ ਮੰਨਣ ਵਾਲੀ ਹੋਵੇ।
ਉਹ ਤੇ ਵੇਖ ਕੇ ਲਿਆਵਾਂਗੇ, ਪਰ ਤੁਸੀਂ ਵੀ ਕਿਸੇ ਨਾਲ ਗੱਲ ਕਰਨੀ ਨਾ ਰਿਸ਼ਤੇ ਬਾਰੇ, ਨਹੀਂ ਤੇ ਤਾਈ ਜੀ ਨੂੰ ਕਹਿੰਦੇ ਆ ਆਪਣੇ ਪੇਕਿਆਂ ਤੋਂ ਕੋਈ ਵੇਖ ਵੂਖ ਲਵੇ।
ਨਾ ਨਾ, ਮੈਂ ਨੀ ਭੈਣ ਜੀ ਦੇ ਪੇਕਿਆਂ ਤੋਂ ਸਾਕ ਲੈਣਾ। ਜਿਹੋ ਜੀ ਆਪ ਆ ਉਹੋ ਜੀ ਸਾਨੂੰ ਲੱਭ ਕੇ ਲਿਆ ਦੂਗੀ। ਮੈਂ ਤੇ ਨਹੁੰ ਆਪਣੀ ਮਰਜ਼ੀ ਦੀ ਲੈਣੀ ਆ।
ਚੰਗਾ ਠੀਕ ਆ, ਤੇਰੀ ਮਰਜ਼ੀ, ਜਿੱਥੋਂ ਮਰਜ਼ੀ ਆਪੇ ਲੱਭ ਲਈ ਕੁੜੀ ਨੂੰ। ਹਾਂ।
ਡੈਡੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ?
ਹਾਂ, ਹੋ ਗਿਆ ਤੇਰਾ ਵੇਲਾ ਉੱਠਣ ਦਾ? ਭਰਾ ਕਦੋਂ ਦਾ ਉੱਠ ਕੇ ਨਹਾ ਧੋ ਕੇ ਤਿਆਰ ਹੋ ਕੇ ਦੁਕਾਨ ਤੇ ਚੱਲ ਗਿਆ ਤੇ ਤੂੰ ਹੁਣ 14 ਵਜੇ ਉੱਠ ਕੇ ਮੂੰਹ ਵਿਖਾਉਣ ਡਿਆ।
ਆਹ ਮੰਮੀ, ਤੂੰ ਸਵੇਰੇ ਤਾਨੇ ਮਿਹਣੇ ਜੇ ਮਾਰਨ ਲੱਗ ਪਈ, ਬੰਦਾ ਚਾਹ ਤੇ ਪੀਣ ਲੈਣ ਦੇ।
ਸ਼ਬਦ, ਮੰਮੀ ਤੇਰੀ ਸਹੀ ਕਹਿੰਦੀ ਆ, ਤੈਨੂੰ ਸੁੱਖ ਨੇ ਭੂਏ ਚੜਾਇਆ ਵਾ। ਆਪ ਉਹ ਸਾਰਾ ਕੰਮ ਸਾਂਭੀ ਫਿਰਦਾ ਵਾ, ਤੂੰ ਵੇਲਾ ਅਵਾਰਾਗਰਦੀ ਕਰੀ ਜਾਂਦਾ।
ਚੱਲ ਬਹਿ ਤੂੰ, ਮੂੰਹ ਹੱਥ ਧੋ ਕੇ ਆ ਤੇ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ। ਤੁਸੀਂ ਪੀਓਗੇ ਚਾਹ?
ਨਹੀਂ, ਮੈਂ ਚਾਹ ਨਹੀਂ ਪੀਣੀ, ਮੈਨੂੰ ਸਰਪੰਚ ਸਾਹਿਬ ਨੇ ਬੁਲਾਇਆ ਤੇ ਮੈਨੂੰ ਸ਼ਾਮਾਂ ਵੀ ਪੈ ਸਕਦੀਆਂ ਤੇ ਮੈਂ ਜਾ ਆਵਾਂ ਸਰਪੰਚ ਸਾਹਿਬ ਦੇ ਕੋਲ।
ਠੀਕ ਆ।
ਮੰਮੀ, ਮੈਂ ਸ਼ਹਿਰੋਂ ਆਵਾਂ।
ਹੋਇਆ ਪੁੱਤ।
ਮੰਗਾਉਣੀ ਕੋਈ ਚੀਜ਼ ਤੇ ਦੱਸ ਦਿਓ ਮੈਨੂੰ।
ਦੱਸ ਦੇ ਸ਼ਰਬਜੀਤ, ਕਿਉਂ ਮੰਗਾਉਣਾ?
ਹਾਂ, ਲੈ ਆਇਓ, ਸਬਜ਼ੀ ਲੈ ਆਇਓ, ਗੋਭੀ ਲੈ ਆਇਓ।
ਚੱਲ ਠੀਕ ਹੈ, ਫਿਰ ਮੈਂ ਮੁੜਨਾ ਵਾ 2 ਕੁ ਵਜੇ, ਫਿਰ ਮੈਂ ਫੜੀ ਲਿਆਉਂਗਾ, ਮੈਨੂੰ ਫੋਨ ਕਰ ਦੇਈਂ ਕਰਾਂ।
ਠੀਕ ਹੈ, ਤੁਹਾਡਾ ਚੇਤਾ ਵੀ ਉਦਾਂ ਦਾ ਵਾ, ਜ਼ਰੂਰ ਲੈ ਕੇ ਆਉਣਾ ਵਾ।
ਕੋਈ ਗੱਲ ਨੀ, ਲੈ ਆਉਂਗਾ।
ਹਾਂ।
ਫੋਨ ਕਰਕੇ ਚੇਤਾ ਕਰਾ ਦੀ ਬਸ।
ਠੀਕ ਹੈ।
ਚੰਗਾ ਮੰਮੀ, ਮੈਂ ਹੋ ਆਵਾਂ ਸ਼ਹਿਰੋਂ।
ਠੀਕ ਆ।
ਤੇ ਮੈਂ ਮੁੜਨਾ 2-2:30 ਵਜੇ ਤੇ ਫੋਨ ਕਰ ਦੇ ਮੈਨੂੰ।
ਸਬਜ਼ੀ ਲੈ ਕੇ ਆਇਓ ਚੇਤੇ ਨਾਲ।
ਉਹ ਕਿਉਂ ਮਗਰੋਂ ਆਵਾਜ਼ਾਂ ਮਾਰੀ ਜਾਂਦੀ ਆ? ਤੁਰਦੇ ਤਾਂ ਆਉਂਦੇ ਆ।
ਚੇਤਾ ਭੁੱਲ ਜਾਂਦਾ ਵਾ, ਜ਼ਰੂਰ ਲੈ ਕੇ ਆਇਓ।
ਚੰਗਾ ਸ਼ਰਬਜੀਤ, ਮੈਂ ਤੇਰੀ ਚਾਚੀ ਵੱਲੋਂ ਹੋ ਆਵਾਂ ਤੇ ਤੂੰ ਮਿੰਟ ਕੁ ਅਰਮਾਨ ਕਰ ਲਾ।
ਮੰਮੀ, ਜਲਦੀ ਮੁੜ ਆਇਓ, ਉੱਥੇ ਨਾ ਜਾ ਕੇ ਬਹਿ ਜਿਓ।
ਕੁਲਵਿੰਦਰ ਕੁਰੇ ਘਰੇ ਹੀ ਆ?
ਹਾਂਜੀ ਭੈਣ ਜੀ, ਘਰੇ ਹੀ ਆ, ਜਾਓ।
ਸੁਣਾ ਕੁਲਵਿੰਦਰ, ਕੀ ਹਾਲ ਆ?
ਠੀਕ ਆ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਤੁਸੀਂ ਦੱਸੋ, ਠੀਕ ਜੇ?
ਹਾਂਜੀ, ਅਸੀਂ ਵੀ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ, ਠੀਕ, ਵਧੀਆ ਸਾਡਾ ਵੀ।
ਹਾਂ, ਕੀ ਹਾਲ ਪਰਿਵਾਰ ਦਾ?
ਬਸ ਠੀਕ ਆ, ਹੋਰ ਕੀ ਕਰਦੀ ਸਰਬਜੀਤ?
ਸਰਬਜੀਤ ਵੀ, ਉਹਨੂੰ ਮੈਂ ਆਂਦੀ, ਮੈਂ ਦੱਸ ਆਈ ਹਾਂ, ਮੈਂ ਤੁਹਾਡੀ ਚਾਚੀ ਵੱਲੇ ਚੱਲੀ ਆ।
ਅੱਛਾ।
ਤਾਂ ਆਂਦੀ ਮੰਮੀ ਜਾ ਜਲਦੀ ਆ ਜੀ, ਮੈਂ ਕਿਹਾ ਠੀਕ ਆ।
ਠੀਕ।
ਕੁਲਵਿੰਦਰ ਕੁਰੇ, ਗੁਰਦਾਸ ਕਿੱਥੇ ਗਿਆ ਵਾ?
ਇੱਥੇ ਭੈਣ ਜੀ, ਉਹ ਸਰਪੰਚ ਵੱਲ ਜਰਾ ਕੁ ਕੰਮ ਸੀਗਾ ਉਹਦੇ ਗੋਚਰਾ ਤੇ ਉਧਰ ਨੂੰ ਗਏ ਆ।
ਹੁਣ ਤੂੰ ਸੁੱਖ ਨੂੰ ਵਿਆਹ ਆ, ਨੂੰਹ ਲੈ ਆ।
ਵੇਹਨੇ ਆ ਭੈਣ ਜੀ, ਕਰਦੇ ਆ ਕੋਈ ਹੀਲਾ ਵਸੀਲਾ।
ਕੰਮ ਕਿੱਥੇ ਹੁੰਦੇ ਆ?
ਉਹ ਤੇ ਏਦਾਂ ਹੀ ਆ, ਕੋਈ ਨੀ, ਸੋਚਾਂਗੇ ਜੇ।
ਆਹੋ। ਕੁਲਵਿੰਦਰ ਕੁਰੇ, ਸੁੱਖ ਤੇਰੀ ਸਾਰੀ ਕਹਿਣੇ ਗੱਲ ਮੰਨਦਾ ਵਾ, ਭਾਵੇਂ ਤੂੰ ਉਹਦੀ Matrai Maa ਹੀ ਆ ਤੇ ਆਖੇ ਤੇਰੇ ਉਹ ਲੱਗਦਾ ਵਾ।
ਨਾ ਭੈਣ ਜੀ, ਅੱਜ ਜਿਹੜੀ ਗੱਲ ਕਹਿਤੀ ਮੁੜ ਕੇ ਗੱਲ ਨਾ ਕਰੀਏ, ਕੰਧਾਂ ਨੂੰ ਵੀ ਕੰਨ ਹੁੰਦੇ ਆ। ਮੈਂ ਅਜੇ ਤੱਕ ਆਪਣੇ ਪੁੱਤਾਂ ਦੇ ਵਿੱਚ ਇਹ ਗੱਲ ਮਹਿਸੂਸ ਨਹੀਂ ਹੋਣ ਦਿੱਤੀ ਕਿ ਮੇਰੇ ਵਾਸਤੇ ਸੁੱਖ ਮਤਰੇਆ ਵਾ। ਇਹ ਗੱਲ ਤੁਸੀਂ ਕਿਸ ਤਰ੍ਹਾਂ ਕਰਤੀ ਅੱਜ? ਮੈਂ ਕੋਈ ਮਤਰੇਆਂ ਵਾਲਾ ਕੰਮ ਕੀਤਾ ਅਜੇ ਤੱਕ ਤੁਹਾਡੇ ਸਾਹਮਣੇ ਜਿਹੜਾ ਉਹਨੂੰ ਮਹਿਸੂਸ ਹੋਵੇ? ਤੁਸੀਂ ਗੱਲਾਂ ਕਰ ਕਰਕੇ ਮਹਿਸੂਸ ਕਰਾ ਦੇਣਾ ਕਿ ਮੈਂ ਉਹਦੇ ਵਾਸਤੇ ਮਤਰੇਈ ਆ। ਆਵੇ ਭੈਣੇ, ਹੱਥ ਜੋੜੇ, ਗੁੱਸਾ ਨਾ ਕਰੀ ਮੇਰੀ ਗੱਲ ਦਾ। ਅੱਜ ਤੋਂ ਬਾਅਦ ਤੂੰ ਤੇ ਸਾਡੀ ਆਪਣੀ, ਤੂੰ ਤੇ ਨਾ ਮਤਰੇਈ ਕਿਹਾ ਕਰ। ਮੈਂ ਤੇ ਵਾਧੂ ਪਿਆਰ ਕਰਦੀ ਉਹਨੂੰ, ਤਾਂ ਉਹ ਮੇਰੇ ਕਹਿਣੇ 'ਚ ਆ। ਹਰ ਰੀਝ ਉਹਦੀ ਅਸੀਂ ਪੂਰੀ ਕਰਦੇ ਆ।
ਕੁਲਵਿੰਦਰ ਕੁਰੇ, ਇਹ ਤਾਂ ਗੱਲ ਤੇਰੀ ਸਹੀ ਆ, ਤੂੰ ਸੁੱਖ ਨੂੰ ਬਹੁਤ ਪਿਆਰ ਕਰਦੀ ਆ, ਤੇ ਜੇ ਤੂੰ ਚਾਹਵੇਂ ਤੇ ਮੈਂ ਸੁੱਖ ਨੂੰ ਰਿਸ਼ਤਾ ਕੋਈ ਕਰਾਵਾਂ।
ਨਹੀਂ ਭੈਣ ਜੀ, ਅਜੇ ਨਹੀਂ ਮੇਰਾ ਕੋਈ ਵਿਚਾਰ, ਅਜੇ ਕਿਹੜੀ ਉਮਰ ਹੈ ਉਹਦੀ, ਅਜੇ ਖਲੋ ਜਾਈਏ ਥੋੜਾ ਚਿਰ, ਜਦੋਂ ਕਰਨਾ ਆਇਆ ਮੈਂ ਤੁਹਾਨੂੰ ਦੱਸੂਗੀ।
ਚੰਗਾ ਕੁਲਵਿੰਦਰ ਕੁਰੇ, ਤੂੰ ਤੇ ਮੇਰੀ ਗੱਲ ਦਾ ਮੈਨੂੰ ਲੱਗਦਾ ਗੁੱਸਾ ਕਰ ਗਈ ਆ, ਤੇ ਕੋਈ ਨੀ, ਤੂੰ ਸਲਾਹ ਕਰਕੇ, ਸੁੱਖ ਤੇ ਵਿਆਹੁਣ ਦੀ ਉਮਰ ਹੈਗਾ ਵਾ, ਤੇ ਤੂੰ ਸਲਾਹ ਕਰਕੇ ਤੇ ਦੱਸ ਦੀ, ਠੀਕ ਹੈ ਨਾ?
ਕੋਈ ਨਹੀਂ ਭੈਣ ਜੀ, ਦੱਸਾਂਗੇ। ਆਹੋ, ਕਰਾਉਣਾ ਸਾਕ ਇਹਨੇ, ਜਿੱਦਾਂ ਦੀ ਆਪ ਆ ਉਦਾਂ ਦਾ ਸਾਕ ਕਰਾ ਦੂਗੀ। ਮੈਂ ਤੇ ਕਦੀ ਵੀ ਨਹੀਂ ਲੈਂਦੀ ਇਹਦਾ ਸਾਕ। ਮੈਂ ਤੇ ਨਹੁੰ ਉਹ ਲੈਣੀ ਆ ਜਿਸ ਤਰ੍ਹਾਂ ਮੈਂ ਆਪਣੇ ਸੁੱਖ ਨੂੰ ਮਗਰ ਲਾਇਆ, ਇਸ ਤਰ੍ਹਾਂ ਮੇਰੇ ਮਗਰ ਲੱਗਣ ਵਾਲੀ ਹੋਵੇ। ਜੇ ਉਹ ਤੇਜ਼ ਆ ਗਈ, ਮੇਰੀ ਤੇ ਸਰਦਾਰੀ ਮੇਰੇ ਹੱਥੋਂ ਖੁੱਸ ਜਾਣੀ ਆ। ਹੈਲੋ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪ੍ਰੀਤੀ, ਕੀ ਹਾਲ ਤੇਰਾ?
ਹਾਂਜੀ ਵਧੀਆ, ਠੀਕ ਆ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਆ?
ਠੀਕ, ਵਧੀਆ ਵਧੀਆ। ਅੱਜ ਤੇਰਾ ਕਿੱਦਾਂ ਜੀ ਕਰ ਆਇਆ ਭੈਣ ਨਾਲ ਗੱਲ ਕਰਨ ਦਾ?
ਹਾਂਜੀ, ਮੈਂ ਵੀ ਆਖਿਆ, ਮੈਂ ਕਿਹਾ ਚੱਲ ਮੈਂ ਦੀਦੀ ਨੂੰ ਫੋਨ ਲਾ ਕੇ ਤੇ ਗੱਲ ਕਰ ਲਾਂ।
ਹਾਂਜੀ ਹਾਂਜੀ, ਹੋਰ ਸੁਣਾ, ਠੀਕ ਠਾਕ ਆ?
ਹਾਂਜੀ ਵਧੀਆ, ਸਾਰੇ ਠੀਕ ਠਾਕ ਆ।
ਠੀਕ ਹੀ ਚਾਹੀਦਾ।
ਕਿੱਦਾਂ ਵਾ ਬੱਚਿਆਂ ਦਾ, ਕਿੱਦਾਂ ਵਾ? ਠੀਕ ਹੈ?
ਹਾਂ ਠੀਕ ਆ, ਬੱਚੇ ਠੀਕ ਆ। ਸੁੱਖ ਗਿਆ ਦੁਕਾਨ ਤੇ, ਨਿੱਕਾ ਵੇ ਘਰੇ ਹੀ ਬੈਠਾ ਸਰਾਣੇ ਮੇਰੇ।
ਅੱਛਾ ਅੱਛਾ। ਭਾਜੀ ਠੀਕ ਆ?
ਹਾਂ ਹਾਂ, ਉਹ ਵੀ ਠੀਕ, ਉਹ ਵੀ ਇਸ ਤਰ੍ਹਾਂ ਪਿੰਡ ਚ ਕਿਸੇ ਵੱਲ ਕੰਮ ਹੀ ਗਏ ਆ।
ਅੱਛਾ ਅੱਛਾ, ਠੀਕ ਆ।
ਹਾਂ ਹਾਂ।
ਤੇ ਉਹ ਮੇਰਾ ਮੈਂ ਕਿਹਾ ਮੇਰੀ ਨਨਾਣ ਨੇ ਆਉਣਾ ਸੀ ਚਾਰ ਕੁ ਦਿਨ ਮੇਰੇ ਕੋਲ, ਤੇ ਮੈਂ ਆਖਿਆ ਚੱਲ ਉਹਨੇ ਆਉਣਾ ਤੇ ਅਗਲੇ ਹਫ਼ਤੇ ਮੈਂ ਤੁਹਾਡੇ ਕੋਲ ਨਾ ਆ ਜਾ ਚਾਰ ਕੁ ਦਿਨ ਰਹਿਣ।
ਆ ਜਾਵੀਂ, ਮੈਂ ਕਿਹੜਾ ਤੈਨੂੰ ਮਨਾ ਕੀਤਾ। ਹੋਰ ਦੱਸ।
ਹਾਂਜੀ, ਮੈਂ ਦੱਸਦਾ ਦੀਦੀ ਨੂੰ।
ਠੀਕ, ਕੋਈ ਨੀ ਕੋਈ ਨੀ, ਆ ਜੀ। ਤੇ ਕਦੋਂ ਆਉਣਾ ਫੌਜੀ ਨੇ, ਛੁੱਟੀ ਕਦੋਂ ਆਉਣਾ?
ਉਹਨਾਂ ਨੇ ਨੀ ਅਜੇ ਆਉਣਾ ਛੁੱਟੀ ਤੇ, ਉਹਨਾਂ ਨੂੰ ਟਾਈਮ ਲੱਗ ਜਾਣਾ ਵਾ।
ਅੱਛਾ, ਤੇ ਸਹੁਰਾ?
ਹਾਂਜੀ, ਤੇ ਇਸ ਤਰ੍ਹਾਂ ਫਿਰ ਡੈਡ ਸਹੁਰਾ ਵੀ ਇਸ ਤਰ੍ਹਾਂ ਹੀ ਮੰਜੇ ਤੇ ਹੀ ਆ, ਬਿਮਾਰ ਸ਼ਮਾਰ ਤੁਹਾਨੂੰ ਪਤਾ ਛੱਡ ਕੇ ਆਇਆ ਨੀ ਜਾਂਦਾ, ਤੇ ਫਿਰ ਮੈਂ ਚੱਲ ਨਨਾਣ ਨੇ ਆਉਣਾ ਸੀ ਤੇ ਚੱਲ ਮੈਂ ਚਾਰ ਕੁ ਦਿਨ ਤੁਹਾਡੇ ਕੋਲ ਆ ਜੂੰਗੀ।
ਠੀਕ ਠੀਕ ਆ, ਕੋਈ ਨੀ ਆ ਜਾਵੀਂ ਜਦੋਂ ਤੇਰਾ ਜੀ ਕਰੂ।
ਠੀਕ ਆ, ਹੋਰ ਸਾਰੇ ਵਧੀਆ ਠੀਕ ਠਾਕ?
ਹਾਂ ਹਾਂ, ਸਾਰੇ ਠੀਕ ਠਾਕ, ਵਧੀਆ ਵਧੀਆ।
ਅੱਛਾ, ਚਲੋ ਠੀਕ ਹੈ ਫਿਰ।
ਹਾਂ ਹਾਂ, ਠੀਕ ਆ, ਚੰਗਾ।
ਚੰਗਾ।
ਇਹਦਾ ਹੁਣ ਜੀ ਕਰ ਆਇਆ ਭੈਣ ਕੋ ਆਉਣ ਦਾ। ਚੱਲ ਨਿਆਣੀ ਆ, ਜਾਣਾ ਵੀ ਹੋਰ ਉਹਨੇ ਕਿੱਥੇ ਆ, ਮੇਰੇ ਕੋਲ ਹੀ ਆਉਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਅਸੀਂ ਨਾ ਇੱਕ ਮਸ਼ੀਨ ਵੇਖਣੀ ਸੀ, ਵਾਸ਼ਿੰਗ ਮਸ਼ੀਨ।
ਹਾਂਜੀ।
ਤੇ ਕੋਈ ਚੰਗੀ ਜਿਹੀ ਕੰਪਨੀ ਦੀ ਸਾਨੂੰ ਦਿਖਾਓ ਵਾਸ਼ਿੰਗ।
ਕੋਈ ਨਹੀਂ, ਬੈਠੋ, ਵਿਖਾ ਦਿੰਦੇ। ਕੰਪਨੀਆਂ ਸਾਰੀਆਂ ਹੈਗੀਆਂ ਆਪਣੇ ਕੋਲ, ਤਿੰਨ ਚਾਰ ਕੰਪਨੀਆਂ ਵਧੀਆ।
ਅੱਛਾ।
ਜਿਹੜੀ ਆਖੋਗੇ ਕੋਈ ਨਹੀਂ ਵਿਖਾ ਦਿੰਦੇ ਆ। ਉਹ ਨਾ ਆਏ ਆ, ਮੁੰਡਾ ਵਿਖਾਉਣ ਦਿਆ, ਕਸਟਮਰ ਆਏ ਤੇ ਉਹਨਾਂ ਨੂੰ ਮਸ਼ੀਨ ਵਿਖਾਉਣ ਦਿਆ, ਹੋਰ ਵੀ ਚੀਜ਼ਾਂ।
ਤੁਸੀਂ LG company ਦੀ ਵਿਖਾ ਦਿਓ, ਵਧੀਆ ਹੁੰਦੀ ਆ।
LG ਦੀ? LG ਦੀ ਵਿਖਾ ਦਿੰਦੇ, ਕੋਈ ਗੱਲ ਨੀ। ਤੁਹਾਡੀ ਚੋਇਸ ਵਧੀਆ ਵੈਸੇ, LG ਦੀ ਵਿਖਾ ਦਿੰਦੇ। ਬੈਠੋ।
ਬਹਿ ਜਾਓ।
ਉਹ ਹੁੰਦੇ ਆ ਫ੍ਰੀ ਤੇ, ਕੋਈ ਨਹੀਂ ਵਿਖਾ ਦਿੰਦੇ। ਹੋਰ ਦੱਸੋ, ਚਾਹ ਪਾਣੀ ਲਓਗੇ?
ਨਹੀਂ ਬਸ ਜੀ, ਮਿਹਰਬਾਨੀ। ਬੇਟੇ, ਕਿੰਨਾ ਕੁ ਟਾਈਮ ਲੱਗੇਗਾ?
ਚਲੋ ਕੋਈ ਨਹੀਂ, ਆ ਜਾਓ, ਮੈਂ ਵਿਖਾ ਦਿੰਦਾ। ਦੇਣੀ ਆਂਟੀ ਕਿਤੇ ਕਿਸੇ ਨੂੰ ਕਿ ਤੁਸੀਂ ਘਰੇ ਯੂਜ਼ ਕਰਨੀ ਹੈ?
ਨਹੀਂ ਨਹੀਂ ਬੇਟੇ, ਘਰੇ ਹੀ ਯੂਜ਼ ਕਰਨੀ ਹੈ, ਦੇਣੀ ਨਹੀਂ ਆਪਾਂ ਕਿਸੇ ਨੂੰ ਵੀ।
ਅੱਛਾ ਅੱਛਾ। ਆਹ 7 ਕਿਲੋ ਦੀ ਜੇ ਟੀ ਸੀਰੀਜ਼ ਦੀ, ਆਹ 10 ਕਿਲੋ ਦੀ ਜੇ।
ਅੱਛਾ। ਅੱਛਾ।
ਹਾਂਜੀ।
ਤੇ ਇਹਦੇ ਵਿੱਚ ਕੀ ਫੰਕਸ਼ਨ ਹੈਗੇ ਆ ਸਾਰੇ?
ਫੰਕਸ਼ਨ ਸਾਰੀ ਇਹ ਸੈਮੀ ਆਟੋਮੈਟਿਕ ਹੈ ਜੀ।
ਅੱਛਾ ਜੀ।
ਹਾਂਜੀ, ਧੋਣ ਵਾਲਾ ਵਾ ਇਹ ਪਾਸਾ, ਇਹ ਧੋਣ ਵਾਲਾ ਜੀ।
ਹੂੰ। ਅੱਛਾ।
10 ਕਿਲੋ ਹੈ ਇਹਦੀ ਕਪੈਸਿਟੀ।
ਤੇ ਕੀ ਇਹਦਾ ਪ੍ਰਾਈਸ ਹੈਗਾ?
ਇਹ 14,000 ਦੀ ਜੀ।
14,000 ਦੀ?
ਹਾਂਜੀ।
ਇਹ ਕੰਪਨੀ ਦਾ ਹੀ ਰੇਟ ਹੈ ਕਿ ਜਾਂ ਥੋੜਾ ਲੈਸ ਕਰਕੇ?
ਨਹੀਂ, ਕੰਪਨੀ ਦਾ ਹੀ ਰੇਟ ਹੈ।
ਹਾਂਜੀ।
ਨਹੀਂ, ਲੈਸ ਕਰਕੇ ਹੀ ਦਿੱਤਾ ਤੁਹਾਨੂੰ, ਜਾਇਜ਼ ਹੀ ਰੇਟ ਲਾਇਆ, ਕੋਈ ਬਹੁਤਾ ਜ਼ਿਆਦਾ ਨਹੀਂ ਹੈ। ਹਾਂ, ਮਾਰਜਨ ਨਹੀਂ ਰੱਖਿਆ।
ਦੱਸੋ ਬੇਟੇ ਫਿਰ। ਠੀਕ ਹੈ ਇਹ ਵਾਲਾ ਕਲਰ? ਕਲਰ ਦੇਖ ਲਓ, ਪਸੰਦ ਕਰ ਲਓ, ਫਿਰ ਘਰੇ ਜਾ ਕੇ ਨਾ ਕਿਉਂ ਵੀ ਆ।
ਕੰਪਨੀ ਹਾਂ ਵਧੀਆ ਕੰਪਨੀ, LG ਦੀ ਕੰਪਨੀ ਆ, ਵਧੀਆ ਕੰਪਨੀ ਆ। ਜਿਹੜੀ ਤੁਸੀਂ ਕਹਿੰਦੇ ਹੋ ਨਾ, LG ਦੀ ਆ।
ਅੱਛਾ। ਹਾਂ, ਕੋਈ ਕੰਪਲੇਨ ਤੇ ਨਹੀਂ ਇਹਦੀ?
ਹਾਂਜੀ। ਨਹੀਂ ਜੀ ਨਹੀਂ, ਕੋਈ ਕੰਪਲੇਂਟ ਨਹੀਂ, ਅਸੀਂ ਬੈਠੇ ਹਾਂ ਤੇ।
ਚਲੋ ਫਿਰ ਕੋਈ ਨਹੀਂ, ਫਿਰ ਤੁਸੀਂ ਇਹੀ ਪੈਕਿੰਗ ਕਰ ਦਿਓ।
ਠੀਕ, ਕੋਈ ਨਹੀਂ, ਭੇਜ ਦਿੰਦੇ, ਤੁਸੀਂ ਪਤਾ ਲਿਖਾ ਦਿਓ ਆਪਣਾ। ਆਂਟੀ, ਪੇਮੈਂਟ ਤੁਸੀਂ ਕੈਸ਼ ਕਰਨੀ ਕਿ ਆਨਲਾਈਨ?
ਨਹੀਂ ਬੇਟੇ, ਕੈਸ਼ ਹੀ ਕਰਾਂਗੇ।
ਅੱਛਾ, ਚਲੋ ਕਰ ਦਿਓ। ਨਾਮ ਲਿਖਾ ਦਿਓ, ਕਿੱਥੇ ਭੇਜਣੀ, ਐਡਰੈਸ ਭੇਜ ਲਿਖਾ ਦਿਓ।
ਹਾਂਜੀ ਠੀਕ ਹੈ ਜੀ, ਲਿਖਾ ਦਿੰਦੇ।
ਹਾਂਜੀ ਹਾਂਜੀ ਮੈਡਮ, ਤੁਸੀਂ ਲਿਖਾ ਦਿਓ।
ਐਡਰੈਸ ਲਿਖਾ ਦਿਓ ਤੁਸੀਂ ਮੈਨੂੰ। ਹਲੋ ਦੇ।
ਦੋ ਨੋਟ ਘੱਟ, 1000 ਘੱਟ ਜੇ। 500 ਹੀ?
ਹਾਂਜੀ।
ਚਲੋ ਕੋਈ ਨੀ, ਠੀਕ ਹੈ। ਐਡਰੈਸ ਲਿਖਾ ਦਿਓ, ਨਾਮ ਲਿਖਾ ਦਿਓ ਜਿੱਥੇ ਭੇਜਣੀ ਹੈ।
ਨਾਮ ਹੈਗਾ ਜੀ ਲਖਵਿੰਦਰ ਸਿੰਘ, ਲਿਖ ਲਓ।
ਠੀਕ। ਹਾਂਜੀ, ਫੋਨ ਨੰਬਰ ਲਿਖਾ ਦਿਓ ਮੈਡਮ।
ਹਾਂਜੀ, ਲਿਖੋ ਫੋਨ।
ਹਾਂਜੀ।
62 8074।
ਹਾਂਜੀ। ਠੀਕ ਹੈ ਜੀ। ਠੀਕ ਆਂਟੀ ਜੀ, ਕੋਈ ਨਹੀਂ, ਭੇਜ ਦਿੰਦੇ ਆ, ਤੁਹਾਡੇ ਘਰ ਹੀ ਪਹੁੰਚ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੋਰ ਦੱਸੋ, ਕੋਈ ਚਾਹ ਪਾਣੀ ਪੀਣਾ?
ਹਾਂਜੀ, ਬਸ ਜੀ, ਮਿਹਰਬਾਨੀ ਜੀ।
ਠੀਕ ਹੈ।
ਚਲਿਏ।
ਮੰਮੀ, ਮੈਨੂੰ ਮੋਟਰਸਾਈਕਲ ਲੈ ਕੇ ਦੋ, ਮੇਰੇ ਤੋਂ ਬੱਸਾਂ 'ਚ ਧੱਕੇ ਨਹੀਂ ਖਾਦੇ ਜਾਂਦੇ।
ਅਜੇ ਨਹੀਂ ਮਿਲਣਾ, ਪਹਿਲਾਂ ਕੁਛ ਕਰਨ ਜੋਗਾ ਤੇ ਹੋ ਜਾ। ਮੋਟਰਸਾਈਕਲ ਦਾ ਤੈਨੂੰ ਚਾਹੀਦਾ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ। ਐਵੇਂ ਨਹੀਂ ਮੋਟਰਸਾਈਕਲ ਮਿਲ ਜਾਂਦੇ, ਮਿਹਨਤਾਂ ਕਰਨੀਆਂ ਪੈਂਦੀਆਂ ਪੁੱਤ। ਪੜ੍ਹ, ਪੜ੍ਹਾਈਆਂ ਇਸ ਤਰ੍ਹਾਂ ਹੀ ਹੁੰਦੀਆਂ ਬੱਸਾਂ ਤੇ ਜਾ ਕੇ ਹੀ, ਨਾ ਕਿ ਮੋਟਰਸਾਈਕਲਾਂ ਤੇ।
ਉਹ ਸੁਖਵੀਰ ਤੋਂ ਤੇ ਮੋਟਰਸਾਈਕਲ ਹੈਗਾ, ਉਹ ਮਾਰ ਕੇ ਕਿੱਕ ਤੇ ਚੱਲ ਜਾਂਦੇ, ਮੈਂ ਬਾਅਦ 'ਚ ਮੂੰਹ ਵੱਲ ਵੇਖਦਾ ਰਹਿਣਾ।
ਕਿਉਂ ਮੂੰਹ ਵੱਲ ਵੇਂਦਾ ਰਹਿਣਾ? ਤੈਨੂੰ ਬੱਸ ਮਿਲਦੀ ਆ, ਬੱਸ ਤੇ ਜਾਣਾ ਤੂੰ। ਪੜ੍ਹ ਪਹਿਲਾਂ, ਮੋਟਰਸਾਈਕਲ ਜਦੋਂ ਜੋਗਾ ਜਦੋਂ ਹੋ ਜਾਏਗਾ, ਉਦੋਂ ਆਪੇ ਲੈ ਦੇਣਾ ਅਸੀਂ, ਠੀਕ ਆ?
ਉਹ ਤੇ ਮਾਰ ਕੇ ਕਿੱਕ ਤੇ ਚੱਲ ਜਾਂਦਾ ਵਾ ਤੇ ਮੈਂ ਬੱਸਾਂ ਜੋਗੇ ਰਹਿ ਜਾਣਾ ਸਾਰੀ ਉਮਰ।
ਜ਼ਿਆਦਾ ਬੋਲਿਆ ਨਾ ਕਰ, ਠੀਕ ਆ? ਉਹ ਕੰਮ ਤੇ ਜਾਂਦਾ, ਉਹ ਤਾਂ ਕਿੱਕ ਮਾਰ ਕੇ ਚਲ ਜਾਂਦਾ। ਤੂੰ ਸਾਰਾ ਦਿਨ ਵਿਹਲਾ ਬੈਠਾ ਰਹਿਣਾ, 2 ਘੰਟੇ ਸਕੂਲ ਜਾ ਕੇ ਤੇ ਗੱਲਾਂ ਕਰਦਾ। ਚੁੱਪ ਕਰਕੇ ਬੈਠਾ ਰਹਿ, ਅਜੇ ਕੁਛ ਨਹੀਂ ਮਿਲਣਾ ਤੈਨੂੰ।